ਜੋ ਨਵੀਂ ਸਕੀਮ ਸਾਡੇ ਮਾਨਯੋਗ ਹੈਲਥ ਮਿਨਿਸਟਰ ਸਾਹਿਬ ਡਾਕਟਰ ਬਲਬੀਰ ਸਿੰਘ ਵੱਲੋਂ ਲਾਂਚ ਕੀਤੀ ਗਈ ਹੈ, ਉਹਦੇ ਬਾਰੇ ਤੁਹਾਨੂੰ ਦੱਸਣਾ ਚਾਹੂੰਗੀ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਣੇ ਜਿਹੜੇ ਕੋਈ ਵੀ ਜਦੋਂ ਜਾਨਵਰ ਕੱਟ ਜਾਂਦਾ ਹੈ, ਡੌਗ ਬਾਈਟ ਜਾਂ ਕੋਈ ਹੋਰ ਵੀ ਐਨੀਮਲ ਦੇ ਕੱਟਣ ਬਾਅਦ ਜੋ ਅਸੀਂ ਟੀਕੇ ਲਗਵਾਉਂਦੇ ਹਾਂ, ਉਹ ਸਾਨੂੰ ਜਿਹੜੇ ਹੈਗੇ ਆ ਸਰਕਾਰੀ ਹਸਪਤਾਲ ਜਿਹਦੇ 'ਚ ਅਸੀਂ ਜਾ ਕੇ ਲਗਵਾਉਂਦੇ ਹਾਂ, ਜਿਸ ਤਰ੍ਹਾਂ ਕਿ CHC ਹੋ ਗਿਆ, SDH ਹੋ ਗਿਆ ਅਤੇ ਡਿਸਟ੍ਰਿਕਟ ਹਸਪੀਟਲ ਹੋ ਗਏ, ਉੱਥੇ ਜਾ ਕੇ ਸਾਨੂੰ ਲਗਵਾਉਣੇ ਪੈਂਦੇ ਆ। ਜੋ ਹੁਣ ਇਹ ਸਕੀਮ ਦੇ ਅਧੀਨ ਅਸੀਂ ਜਿਹੜੇ ਸਾਡੇ ਆਮ ਆਦਮੀ ਕਲੀਨਿਕ ਹੈ, ਜਿਵੇਂ ਮੇਰੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ 'ਚ ਵੀ ਆਮ ਆਦਮੀ ਕਲੀਨਿਕ ਹੈ, ਉਹਨਾਂ ਦੇ ਵਿੱਚ ਜਿਹੜੇ ਟੀਕੇ ਹੈ ਸਭ ਜਗ੍ਹਾ ਉਪਲਬਧ ਹੈ ਅਤੇ ਕੋਈ ਵੀ ਜਿਹੜਾ ਹੈਗਾ ਵਿਅਕਤੀ, ਜੇ ਕਿਸੇ ਨੂੰ ਕਿਸੇ ਐਨੀਮਲ ਬਾਈਟ ਹੋ ਜਾਂਦੀ ਹੈ ਤਾਂ ਨੇੜੇ ਦੇ ਆਮ ਆਦਮੀ ਕਲੀਨਿਕ 'ਚ ਜਾ ਕੇ ਇਸ ਦੀਆਂ ਜਿਹੜੀਆਂ ਚਾਰ ਡੋਜ਼ਿਜ਼ ਹੈ ਉਹ ਲਗਵਾਉਣੀਆਂ ਜ਼ਰੂਰੀ ਹੁੰਦੀਆਂ ਹਨ, ਉੱਥੇ ਜਾ ਕੇ ਲਗਵਾ ਸਕਦਾ ਹੈ। ਜੋ ਇਹਦੀਆਂ ਡੋਜ਼ਿਜ਼ ਹਨ ਉਹ ਜਿਵੇਂ ਪਹਿਲੇ ਦਿਨ ਹੋ ਗਿਆ, 0 ਦਿਨ ਹੋ ਗਿਆ, ਤੀਜੇ ਦਿਨ, ਸੱਤਵੇਂ ਦਿਨ ਅਤੇ 28ਵੇਂ ਦਿਨ ਲਗਵਾਉਣੀਆਂ ਜਿਹੜੀਆਂ ਚਾਰ ਇਹ ਡੋਜ਼ਿਜ਼ ਜ਼ਰੂਰੀ ਹੁੰਦੀਆਂ, ਜੋ ਕਿ ਸਰਕਾਰ ਵੱਲੋਂ ਫ੍ਰੀ ਆਫ ਕਾਸਟ ਮੁਹੱਈਆ ਕਰਾਈਆਂ ਜਾਂਦੀਆਂ ਹਨ। ਸੋ ਮੈਂ ਆਪ ਜੀ ਨੂੰ ਸਾਰਿਆਂ ਨੂੰ ਦੱਸਣਾ ਚਾਹੂੰਗੀ ਕਿ ਇੱਕ ਇਹ ਵੈਕਸੀਨੇਸ਼ਨ ਨਾਲ, ਜਿਹਨੂੰ ਅਸੀਂ ਐਂਟੀ ਰੇਬੀਜ਼ ਵੈਕਸੀਨ ਕਹਿੰਦੇ ਹਾਂ, ਇਹ ਲਗਵਾਉਣ ਨਾਲ ਜੇ ਕੋਈ ਵੀ ਐਨੀਮਲ ਕੱਟ ਜਾਂਦਾ ਤਾਂ ਜਿਹੜਾ ਹੈਗਾ ਅਸੀਂ ਰੇਬੀਜ਼ ਵਰਗੀ ਬਿਮਾਰੀ, ਜਿਹੜੀ ਕਿ 100% ਫੈਟਲ ਹੁੰਦੀ ਹੈ, ਜਿਸ ਦਾ ਕਿ ਕੋਈ ਇਲਾਜ ਨਹੀਂ ਹੁੰਦਾ, ਉਸ ਤੋਂ ਬਚ ਸਕਦੇ ਹਾਂ। ਸੋ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਜੇ ਤੁਹਾਨੂੰ ਕਦੇ ਵੀ ਕੋਈ ਐਨੀਮਲ ਬਾਈਟ ਹੋ ਜਾਂਦੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਕਈ ਵਾਰੀ ਜਿਹੜੇ ਹੈਗੇ ਆ ਮੌਂਕੀਜ਼, ਡੌਗ ਸਾਰੇ ਫਿਰਦੇ ਰਹਿੰਦੇ ਆ, ਜਾਨਵਰ ਕਈ ਵਾਰੀ ਕੋਈ ਕੱਟ ਜਾਂਦਾ, ਤਾਂ ਇਹ ਜਿਹੜੇ ਟੀਕੇ ਆ ਜ਼ਰੂਰ ਲਗਵਾਓ ਤਾਂ ਕਿ ਅਸੀਂ ਜਿਹੜੀ ਰੇਬੀਜ਼ ਵਰਗੀ ਬਿਮਾਰੀ ਤੋਂ ਬਚ ਸਕੀਏ। ਅਤੇ ਨਾਲੇ ਨੇੜਲੇ ਕੇਂਦਰ, ਕਿਉਂਕਿ ਸਰਕਾਰ ਨੇ ਤੁਹਾਨੂੰ ਬਹੁਤ ਹੀ ਨੇੜੇ, ਤੁਹਾਡੇ ਘਰ ਦੇ ਨੇੜੇ ਹੀ ਇਹ ਸੇਵਾਵਾਂ ਜਿਹੜੀਆਂ ਮੁਹੱਈਆ ਕਰਾਈਆਂ ਜਾਂਦੀਆਂ, ਤਾਂ ਸਾਰੇ ਜਣੇ ਇਸ ਦਾ ਲਾਭ ਜ਼ਰੂਰ ਲਓ। Thank
ਜੀ ਵੀ ਡੌਗ ਬਾਈਟਸ।
ਡੌਗ ਬਾਈਟਸ ਜੀ ਮੈਂ ਆਪਣੇ ਹਸਪਤਾਲ, ਜਿਵੇਂ ਫਤਿਹਗੜ੍ਹ ਸਾਹਿਬ ਬੜਾ ਹਸਪਤਾਲ ਹੈ, ਇਹਦੀ ਗੱਲ ਕਰਾਂ ਤੇ 40 ਤੋਂ ਲੈ ਕੇ 50 ਤੱਕ ਡੇਲੀ ਜਿਹੜੇ ਸਾਡੇ ਡੌਗ ਬਾਈਟ ਦੇ ਕੇਸਿਸ ਆ ਰਹੇ ਆ।
ਮੈਂ ਇਹ ਕਹਿਣਾ ਚਾਹੁੰਦਾ ਜੀ, ਜਿਹੜੇ ਕੁੱਤੇ ਅਵਾਰੇ ਫਿਰਦੇ ਨੇ, ਉਹਨਾਂ ਨੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਮਾਤਾ ਨੂੰ ਵੱਢਿਆ ਇਹਨਾਂ ਨੇ, ਤੇ ਇਹਨਾਂ ਦਾ ਸਰਕਾਰ ਨੂੰ ਕੋਈ ਉਪਾਅ ਕਰਨਾ ਚਾਹੀਦਾ। ਜਾਂ ਇਹਨਾਂ ਨੂੰ ਫੜ ਕੇ ਕਿਤੇ ਬੰਦ ਕਰਨ, ਇਹਦਾ ਉਹ ਇਲਾਜ ਕਰਨ ਵੀ ਲੋਕਾਂ ਨੂੰ ਕਿੰਨੇ ਬੱਚਿਆਂ ਨੂੰ ਵੱਢਿਆ ਇਹਨਾਂ ਨੇ ਤੇ ਕਿੰਨਾ ਨੁਕਸਾਨ ਕੀਤਾ ਅਵਾਰੇ ਕੁੱਤਿਆਂ ਨੇ। ਗਲੀ ਮੁਹੱਲਿਆਂ 'ਚ ਕੁੱਤੇ ਫਿਰਦੇ ਆ, ਕੋਈ ਇਹਨਾਂ ਦੀ ਪੁੱਛਗਿੱਛ ਨਹੀਂ। ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਨਾਂ ਦਾ ਜ਼ਰੂਰ ਕੋਈ ਇਲਾਜ ਕਰਿਆ ਜਾਵੇ। ਮੈਂ ਤਾਂ ਇਹੀ ਕਹਿਣਾ ਸਰਕਾਰ ਨੂੰ। ਮੈਂ ਤਾਂ ਜੀ ਖਰਗੋਸ਼ ਰੱਖਿਆ ਛੋਟਾ ਜਿਹਾ ਘਰ, ਉਹਨੇ ਮੈਨੂੰ ਵੱਢ ਲਿਆ ਸੀ ਤੇ ਮੈਂ ਉਹਦਾ ਟੀਕਾ ਲਵਾਉਣ ਵਾਸਤੇ ਆਇਆ।
ਹਾਂਜੀ, ਇੱਥੇ ਠੀਕ ਹੈ, ਫ੍ਰੀ ਨੇ ਜੀ, ਕੋਈ ਪੈਸਾ ਨਹੀਂ ਹੈਗਾ ਤੇ ਸਰਕਾਰ ਵੱਲੋਂ ਬੜਾ ਵਧੀਆ ਉਪਰਾਲਾ ਹੈ।
ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਝਾਂਪਰ ਹੈ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਦੇਖੋ ਜੀ, ਗੱਲ ਤੇ ਸਰਕਾਰ ਦਾ ਬੜਾ ਧੰਨਵਾਦ ਹੈ ਵੀ ਜਿਹੜੇ ਕਲੀਨਿਕ ਨਵੇਂ ਬਣੇ ਨੇ, ਉਹਨਾਂ ਵਿੱਚ ਸਹੂਲਤ ਭੇਜਤੀ ਟੀਕਿਆਂ ਦੀ ਵੀ ਤੁਸੀਂ ਭੁਗਤਾਨ ਵੀ ਆਪਾਂ ਲਵਾ ਸਕਦੇ ਹਾਂ, ਵੀ ਜ਼ਰੂਰ ਫਤਿਹਗੜ੍ਹ ਸਾਹਿਬ ਹੁਣ ਆਉਣ ਦੀ ਜ਼ਰੂਰਤ ਨਹੀਂ ਹੈਗੀ। ਵੀ ਧੰਨਵਾਦ ਸਰਕਾਰ ਦਾ ਵੀ ਜਿਨ੍ਹਾਂ ਨੇ ਸਾਨੂੰ ਇਹ ਦਿੱਤੀ ਹੈ ਸਹੂਲਤ। ਇਹ ਸਾਨੂੰ ਪੈਂਦਾ ਜੀ 25 20 20 ਕਿਲੋਮੀਟਰ ਜੀ।
ਇੱਕ ਬੱਸ ਆ
ਹਾਂਜੀ, ਤੇ ਅਸੀਂ ਬੱਸ ਰਾਹੀਂ ਆਉਂਦੇ ਹਾਂ ਤੇ ਉਹ ਸਾਡੇ ਲਾਗੇ ਹੈ 2-3 ਕਿਲੋਮੀਟਰ ਤੇ, 2 ਕਿਲੋਮੀਟਰ ਤੇ। ਉੱਥੇ ਸਾਨੂੰ ਬੜੀ ਸਹੂਲਤ ਹੈ, ਆਰਾਮਦਾਰੀ ਹੈ। ਸਰਕਾਰ ਦਾ ਬੜਾ ਧੰਨਵਾਦ ਹੈ ਤੇ ਤੁਹਾਡੇ ਬੜਾ ਧੰਨਵਾਦ ਹੈ ਜਿਹੜੀ ਸਾਡੀ ਤੁਸੀਂ ਗੱਲ ਸੁਣੀ ਹੈ।